ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾਉਣ ਲੱਗੇ ਦਾਲ ਮੱਖਣੀ। ਤਾਂ ਦਾਲ ਅਸੀਂ ਰਾਤ ਦੀ ਭਿਓ ਕੇ ਰੱਖੀ ਹੋਈ ਹੈ ਜੀ। ਤਾਂ ਉਹਨੂੰ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਆਪਾਂ ਇਹਨੂੰ ਕੁੱਕਰ ਵਿੱਚ ਪਲਟੀ ਕਰ ਲਾਂਗੇ। ਕੁੱਕਰ ਵਿੱਚ ਪਲਟੀ ਕਰ ਲਈ। ਹੁਣ ਆਪਾਂ ਪਾਵਾਂਗੇ ਦਾਲ ਵਿੱਚ ਪਾਣੀ। ਦਾਲ ਦੇ ਉੱਪਰ ਲੈਵਲ ਰੱਖਣਾ ਪਾਣੀ ਦਾ, ਉੱਪਰ ਤੱਕ ਪਾਣੀ ਭਰ ਦੇਣਾ ਵਾ ਸਾਰਾ। ਤਾਂ ਕੁੱਕਰ ਵਿੱਚ ਪਾ ਦਾਂਗੇ ਆਪਾਂ ਲਸਣ, ਬਾਰਾਂ ਤੋਂ ਪੰਦਰਾਂ ਲਸਣ ਪਾ ਦਾਂਗੇ ਆਪਾਂ। ਤਾਂ ਫਿਰ ਵਿੱਚ ਪਾ ਦਾਂਗੇ ਦੇਗੀ ਲਾਲ ਮਿਰਚ, ਇਹਦੇ ਨਾਲ ਕਲਰ ਬਹੁਤ ਵਧੀਆ ਹੁੰਦਾ ਦਾਲ ਦਾ। ਹੁਣ ਪਾ ਵਿੱਚ ਪਾ ਦਾਂਗੇ ਆਪਾਂ ਦੇਗੀ ਲਾਲ ਮਿਰਚ। ਤਾਂ ਹੁਣ ਆਪਾਂ ਪਾ ਦਾਂਗੇ ਨਮਕ। ਤਾਂ ਢੱਕਣ ਲਾ ਕੇ ਆਪਾਂ ਚਾ ਫਿਰ ਰੱਖ ਦਾਂਗੇ ਆਪਾਂ ਚੁੱਲ੍ਹੇ 'ਤੇ। ਤਾਂ ਇਹਦੇ ਚਾਰ ਸੀਟੀਆਂ ਦਾ ਫੁੱਲ ਫੁੱਲ ਗੈਸ 'ਤੇ ਕਰਨੀਆਂ ਚਾਰ ਸੀਟੀਆਂ। ਚਾਰ ਸੀਟੀਆਂ ਤੋਂ ਬਾਅਦ ਆਪਾਂ ਫਿਰ ਖੋਲ੍ਹ ਕੇ ਦੇਖਾਂਗੇ ਕੁੱਕਰ, ਤਾਂ ਪੂਰੀ ਦਾਲ ਆਪਣੀ ਗਲ ਗਈ ਹੈ। ਤਾਂ ਇਹਨੂੰ ਕੜਛੀ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਜੇ ਤੁਹਾਡੇ ਕੋਲ ਆਲੂ ਮੈਚਰ, ਆਲੂ ਮੈਚਰ ਨਾਲ ਮੈਸ਼ ਕਰ ਲਓ, ਨਹੀਂ ਤਾਂ ਕੜਛੀ ਨਾਲ ਮੈਸ਼ ਕਰ ਲਓ। ਇਹਨੂੰ ਚੰਗੀ ਤਰ੍ਹਾਂ ਫੇਹ ਲਿਓ। ਸਾਰੀ ਦਾਲ ਇੱਦਾਂ ਹੀ ਫੇਹੀ ਜਾਣੀ ਆਪਾਂ ਕੜਛੀ ਨਾਲ, ਜ਼ਿਆਦਾ ਨਹੀਂ, ਅੱਧੀ ਅੱਧੀ ਫੇਹਣੀ, ਅੱਧੀ ਮੋਟੀ ਮੋਟੀ ਰੱਖਣੀ ਹੈ। ਤਾਂ ਹੁਣ ਇਸ ਤੋਂ ਬਾਅਦ ਆਪਾਂ ਰੱਖਾਂਗੇ ਕੜਾਹੀ। ਕੜਾਹੀ ਵਿੱਚ ਪਾਵਾਂਗੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਤੋਂ ਬਾਅਦ ਪਾ ਦਾਂਗੇ ਆਪਾਂ ਮੱਖਣ ਦਾ ਸਲਾਈਸ ਹਾਫ। ਹੁਣ ਆਪਾਂ ਸਰ੍ਹੋਂ ਦਾ ਤੇਲ ਇਸ ਕਰਕੇ ਵਿੱਚ ਪਾਇਆ ਕਿ ਮੱਖਣ ਦਾ ਜਿਹੜਾ ਸਲਾਈਸ ਆ ਉਹ ਲੱਗ ਸੜ ਨਾ ਜਾਵੇ। ਉਹਨੂੰ ਦੋ ਮਿੰਟ ਤੱਕ ਇੱਦਾਂ ਘੁਮਾਉਂਦੇ ਰਹੋ ਮੱਖਣ ਨੂੰ, ਚੰਗੀ ਤਰ੍ਹਾਂ ਮੈਲਟ ਹੋ ਜਾਏਗਾ ਨਾ। ਤੇ ਇਹਦੇ ਵਿੱਚ ਪਾ ਦੇਣਾ ਫਿਰ ਲਸਣ ਅਦਰਕ ਦਾ ਪੇਸਟ। ਤੇ ਉਸ ਤੋਂ ਬਾਅਦ ਮੱਖਣ ਆਪਣਾ ਸਾਰਾ ਮੈਲਟ ਹੋ ਗਿਆ ਹੈ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ ਦੀ ਪਿਊਰੀ। ਟਮਾਟਰ ਗ੍ਰਾਈਂਡ ਕੀਤਾ ਸਾਰਾ ਵਿੱਚ ਪਾ ਦਾਂਗੇ। ਪੰਜ ਟਮਾਟਰ ਗ੍ਰਾਈਂਡ ਕੀਤੇ, ਉਹ ਪੂਰੇ ਪਿਊਰੀ ਬਣਾ ਕੇ ਵਿੱਚ ਪਾ ਦਾਂਗੇ ਅਸੀਂ। ਤੇ ਦੋ ਮਿੰਟ ਤੱਕ ਇਹਨੂੰ ਹਿਲਾਉਂਦੇ ਰਹੋ ਇੱਦਾਂ ਕੋ।
ਤਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਅਸੀਂ ਗਰਮ ਮਸਾਲਾ। ਗਰਮ ਮਸਾਲੇ ਤੋਂ ਬਾਅਦ ਅਸੀਂ ਪਾਵਾਂਗੇ ਦੇਗੀ ਲਾਲ ਮਿਰਚ। ਦੇਗੀ ਲਾਲ ਮਿਰਚ ਦਾ ਰੰਗ ਬਹੁਤ ਵਧੀਆ ਆਉਂਦਾ। ਤਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਜਦ ਤੱਕ ਭੁੰਨਿਆ ਨਾ ਜਾਵੇ, ਗਾੜ੍ਹਾ ਨਾ ਜਾਵੇ ਜਦ ਤੱਕ ਇਹ। ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਹੁਣ ਦਾਲ। ਆਪਣੀ ਦਾਲ ਬੋਇਲ ਕੀਤੀ ਹੋਈ ਹੈ, ਮੈਸ਼ ਕੀਤੀ ਦਾਲ, ਉਹ ਵਿੱਚ ਸਾਰੀ ਪਾ ਦਾਂਗੇ। ਦੋ ਕੁ ਮਿੰਟ ਫਿਰ ਇਹਨੂੰ ਹਿਲਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਣੇ ਇਹਨੂੰ ਹਿਲਾ ਕੇ। ਤਾਂ ਇਹਨੂੰ ਹੁਣ ਢੱਕ ਦਿੰਦੇ ਹਾਂ ਦੋ ਸੈਕਿੰਡ ਬਾਅਦ, ਦੋ ਚਾਰ ਸੈਕਿੰਡ ਵਾਸਤੇ। ਤਾਂ ਹੁਣ ਇਹਨੂੰ ਖੋਲ੍ਹ ਕੇ ਦੇਖਾਂਗੇ ਅਸੀਂ, ਦਾਲ ਆਪਣੀ ਪੂਰੀ ਉਬਾਲੇ ਮਾਰਦੀ ਹੋਈ। ਹੁਣ ਇਹਦੇ ਵਿੱਚ ਪਾ ਦਾਂਗੇ ਪੂਰੀ ਮੱਖਣ ਦੀ ਟਿੱਕੀ। ਇਹ ਮੈਲਟ ਹੋਏਗੀ ਹੁਣੀ ਦੋ ਮਿੰਟ 'ਚ। ਤਾਂ ਫਿਰ ਇਹਦੇ ਵਿੱਚ ਪਾਵਾਂਗੇ ਫਰੈਸ਼ ਅਮੂਲ ਕਰੀਮ। ਹਾਫ ਕੌਲੀ ਕਰੀਮ ਪਾ ਦੇਣੀ ਇਹਦੇ ਵਿੱਚ। ਤਾਂ ਉਸ ਤੋਂ ਬਾਅਦ ਪਾਵਾਂਗੇ ਅਸੀਂ ਕਸੂਰੀ ਮੇਥੀ। ਇਹ ਤੁਸੀਂ ਭਾਵੇਂ ਭੁੰਨ ਕੇ ਪਾ ਲਓ, ਪੀਸ ਕੇ ਪਾ ਲਓ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਇਹਨੂੰ। ਦੋ ਚਾਰ ਮਿੰਟ ਤੱਕ ਇਹਨੂੰ ਮਿਕਸ ਕਰਦੇ ਹੀ ਰਹਿਣਾ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤਾਂ ਇਹਨੂੰ ਢੱਕ ਦੇਣਾ। ਆਪਣੀ dal makhani ਤਿਆਰ ਆ ਜੀ। Dal makhani ਆਪਣੀ ਉਹ ਪੂਰੀ ਤਿਆਰ ਆ। ਤਾਂ ਕਿੱਦਾਂ ਰੈਸਪੀ ਲੱਗੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੀਏ ਜੀ। ਅਗਲੀ ਨੈਕਸਟ ਵੀਡੀਓ ਤੇ ਫਿਰ ਮਿਲਾਂਗੇ ਜੀ।